Hi viewers, welcome to my channel Dynamic Passion Fire ਦੇ ਵਿੱਚ ਤੁਹਾਡਾ ਬਹੁਤ ਬਹੁਤ ਤਹਿ ਦਿਲ ਤੋਂ ਧੰਨਵਾਦ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਚੜ੍ਹਦੀ ਕਲਾ 'ਚੋਂ ਤੇ ਚੜ੍ਹਦੀ ਕਲਾ 'ਚ ਹੀ ਰਹੋ। ਅੱਜ ਇੱਕ ਬਹੁਤ ਹੀ ਗੁਣਕਾਰੀ ਤੇ ਬਹੁਤ ਹੀ ਵਧੀਆ ਇਨਫੋਰਮੇਸ਼ਨ ਲੈ ਕੇ ਆਈ ਹਾਂ ਤੁਹਾਡੇ ਵਾਸਤੇ, ਜਿਹੜੀ ਕਿ ਸਾਨੂੰ ਹਰ ਪ੍ਰਾਣੀ ਨੂੰ ਜ਼ਰੂਰਤ ਆ ਉਹਦੀ। ਅੱਜ ਦੀ ਭੱਜ ਦੌੜ ਵਾਲੀ ਜ਼ਿੰਦਗੀ ਦੇ ਵਿੱਚ ਅਗਰ ਅਸੀਂ ਤੰਦਰੁਸਤ ਰਹਿਣਾ, ਆਪਣੇ ਆਪ ਨੂੰ ਫਿੱਟ ਰੱਖਣਾ ਤੇ ਬਿਮਾਰੀਆਂ ਤੋਂ ਬਚਣਾ ਤੇ ਮਰਦੇ ਦਮ ਤੱਕ ਸਾਨੂੰ ਕਿਸੇ ਦੇ ਸਹਾਰੇ ਦੀ ਜ਼ਰੂਰਤ ਨਾ ਪਵੇ, ਅਸੀਂ ਆਪਣੇ ਹੱਥਾਂ ਪੈਰਾਂ ਨਾਲ, ਆਪਣੇ ਲੱਤਾਂ ਬਾਹਾਂ ਨਾਲ ਆਪ ਖੁਦ ਚੱਲ ਫਿਰ ਸਕੀਏ ਤੇ ਕਿਸੇ ਦੇ ਸਹਾਰੇ ਦੀ ਸਾਨੂੰ ਜ਼ਰੂਰਤ ਨਾ ਪਵੇ ਤੇ ਅਸੀਂ ਕਿਸੇ ਦੇ ਉੱਪਰ ਬੋਝ ਨਾ ਬਣੀਏ, ਤਾਂ ਸਾਨੂੰ ਇਹ ਚੀਜ਼ਾਂ ਅਪਣਾਉਣੀਆਂ ਹੀ ਪੈਣਗੀਆਂ। ਕੁਦਰਤੀ ਚੀਜ਼ਾਂ ਦਾ ਸਹਾਰਾ ਸਾਨੂੰ ਹੁਣ ਲੈਣਾ ਹੀ ਪੈਣਾ। ਤਾਂ ਅੱਜ ਗੱਲ ਕਰਦੇ ਹਾਂ ਇੱਕ ਇਸ ਤਰ੍ਹਾਂ ਦੇ ਫਰੂਟ ਦੀ, ਇਸ ਤਰ੍ਹਾਂ ਦੇ ਦਰਖਤ ਦੀ, ਜਿਹੜਾ ਕਿ ਸਾਨੂੰ ਹਰ ਥਾਂ ਮਿਲ ਸਕਦਾ, ਚਾਹੇ ਉਹ ਗਰਮੀ ਹੋਵੇ, ਚਾਹੇ ਉਹ ਸਰਦੀ ਹੋਵੇ, ਪਰ ਉਹ ਇੰਨੇ ਕੁ ਵਧੀਆ ਉਹਦੇ ਗੁਣ ਹੈ। ਉਹਨੂੰ ਵੁੱਡ ਐਪਲ ਵੀ ਕਹਿੰਦੇ ਆ। ਤੁਸੀਂ ਸਮਝ ਹੀ ਗਏ ਹੋਵੋਗੇ ਕਿ ਵੁੱਡ ਐਪਲ ਕੀ ਹੁੰਦਾ। ਤਾਂ ਚਲੋ ਆਪਾਂ ਗੱਲ ਕਰਦੇ ਹਾਂ ਕਿ ਜਿਵੇਂ ਗਰਮੀਆਂ ਦੇ ਵਿੱਚ ਆਪਾਂ ਬਾਹਰ ਨਿਕਲਦੇ ਹਾਂ ਨਾ, ਕਈ ਵਾਰ ਬੁਖਾਰ ਹੋ ਗਿਆ, ਲੂ ਲੱਗ ਗਈ, ਪੇਟ ਖਰਾਬ ਹੋ ਗਿਆ, ਤਾਂ ਰੋਗ ਇਹੋ ਜਿਹੇ ਜਿਹੜੇ ਸਾਨੂੰ ਲੱਗਦੇ ਆ। ਫਿਰ ਆਪਾਂ ਗਰਮੀ ਤੋਂ ਬਚਣ ਵਾਸਤੇ ਕੀ ਕਰਦੇ ਹਾਂ? ਪਿਆਸ ਲੱਗ ਗਈ, ਫਟਾਫਟ ਕੋਲਡ ਡਰਿੰਕ ਪੀ ਲਿਆ, ਕੁਛ ਹੋਰ ਇੱਦਾਂ ਦੇ ਪੇਯਲ ਪੀ ਲਏ ਆਪਾਂ, ਹੈ ਨਾ। ਪਰ ਉਹ ਇੱਕਦਮ ਤਾਂ ਠੰਡ ਪਾਉਂਦੇ ਆ, ਪਰ ਉਹ ਬਾਅਦ ਦੇ ਵਿੱਚ ਬਹੁਤ ਜ਼ਿਆਦਾ ਸਾਨੂੰ ਅੰਦਰ ਨੁਕਸਾਨ ਕਰਦੇ ਆ। ਤਾਂ ਅੱਜ ਆਪਾਂ ਉਹ ਅਸਲੀ ਠੰਡ ਪਾਉਣ ਵਾਲਾ ਕੁਦਰਤ ਨੇ ਜਿਹੜਾ ਸਾਨੂੰ ਫਲ ਦਿੱਤਾ, ਉਹਦੀ ਗੱਲ ਕਰਦੇ ਹਾਂ। ਉਹਦਾ ਨਾਂ ਹੈਗਾ ਬਿੱਲ। ਬਿੱਲ ਦੇ ਦਰਖਤ ਦੀ, ਜਿਹੜਾ ਕਿ 25-30 ਫੁੱਟ ਉੱਚਾ ਦਰਖਤ ਹੁੰਦਾ ਔਰ ਉਹਨੂੰ ਫਰੂਟ ਬਹੁਤ ਵੱਡਾ ਵੱਡਾ ਲੱਗਦਾ। ਤਾਂ ਉਸ ਫਰੂਟ ਦੇ ਨੂੰ ਜਦੋਂ ਅਸੀਂ ਉਹਦਾ ਜੂਸ ਪੀਂਦੇ ਹਾਂ, ਤਾਂ ਉਹ ਸਾਨੂੰ ਕੁਦਰਤੀ ਠੰਡ ਦਿੰਦਾ ਅੰਦਰ। ਅਗਰ ਜੇ ਅਸੀਂ ਮਤਲਬ ਕਿ ਉਹਨੂੰ ਬਾਰ-ਬਾਰ, ਕਈ ਵਾਰ ਸਾਨੂੰ ਪੇਟ ਖਰਾਬ ਹੁੰਦਾ ਜਾਂ ਲੂ ਲੱਗਦੀ ਆ, ਗਰਮੀ ਲੱਗਦੀ ਆ, ਤਾਂ ਇਹ ਜਿਹੜਾ ਫਲ ਆ ਤੁਸੀਂ ਲੈ ਲੈਣਾ। ਅਗਰ ਇਹ ਫਲ ਪੂਰਾ ਪੱਕਿਆ ਹੋਵੇ ਤਾਂ ਬਹੁਤ ਵਧੀਆ। ਤਾਂ ਤੁਸੀਂ ਕੀ ਕਰਨਾ, ਇਹਦਾ ਚਾਕੂ ਦੇ ਨਾਲ ਗੁੱਦਾ ਕੱਢ ਲੈਣਾ ਤੇ ਇਹਨੂੰ ਛਾਵੇਂ ਸੁਕਾ ਕੇ ਇਹਨੂੰ ਪੀਸ ਪੀਸ ਲੈਣਾ। ਪੀਸ ਕੇ ਤੁਸੀਂ ਓਨਾ ਕੁ ਪੀਸਣਾ ਕਿ ਜਿਹੜਾ 5-7 ਦਿਨ ਇਹ ਤੁਹਾਡਾ ਚੱਲ ਜੇ। ਤਾਂ ਜਦੋਂ ਤੁਸੀਂ ਪਾਣੀ ਪੀਣਾ, ਉਹਦੇ ਵਿੱਚ ਤੁਸੀਂ ਇਹ ਇੱਕ ਚਮਚਾ ਪਾ ਕੇ ਘੋਲ ਕੇ ਪੀ ਲਓ। ਨਾ ਤੁਹਾਡਾ ਪੇਟ ਖਰਾਬ ਹੋਊਗਾ, ਨਾ ਤੁਹਾਨੂੰ ਗਰਮੀ ਲੱਗੂਗੀ, ਨਾ ਤੁਹਾਨੂੰ ਕੋਈ ਲੂ ਲੱਗੂਗੀ, ਨਾ ਤੁਹਾਡੀ ਕੋਈ ਸਕਿਨ ਖਰਾਬ ਹੋਊਗੀ, ਨਾ ਤੁਹਾਨੂੰ ਕੋਈ ਇੰਡਾਈਜੈਸ਼ਨ ਦੀ, ਮਤਲਬ ਕਿ ਬਦਹਜ਼ਮੀ ਦੀ ਕੋਈ ਤੇ ਜਾਂ ਕੋਈ ਹੋਰ ਬਿਮਾਰੀ ਲੱਗੂਗੀ ਹੈਗੀ। ਕਿਉਂਕਿ ਇਹਦਾ ਚੂਰਨ ਜਿਹੜਾ, ਮਤਲਬ ਇਹਨੂੰ ਸੁਕਾ ਕੇ ਆਪਾਂ ਛਾਵੇਂ ਜ਼ਿਆਦਾ ਮਾਤਰਾ ਦੇ ਵਿੱਚ ਨਹੀਂ ਰੱਖ ਸਕਦੇ, ਕਿਉਂਕਿ ਇਹਨੂੰ ਕੀੜਾ ਬਹੁਤ ਜਲਦੀ ਪੈ ਜਾਂਦਾ ਹੈਗਾ। ਅਗਰ ਕਈ ਵਾਰਾਂ ਆਪਣਾ ਕਿਸੇ ਦਾ ਬੱਚੇ ਦਾ ਜਾਂ ਕਿਸੇ ਵੱਡੇ ਦਾ ਪੇਟ ਆ ਜਿਹੜਾ, ਕੋਈ ਬਾਹਰਲੀ ਚੀਜ਼ ਮਾੜੀ ਜਿਹੀ ਖਾਧੀ ਜਾਂ ਕੋਈ ਘਰੇ ਚੀਜ਼ ਉਹੋ ਜਿਹੀ ਹਾਰਡ ਖਾਧੀ ਗਈ, ਤਾਂ ਪੇਟ ਅੰਦਰੋਂ ਬਹੁਤ ਸੌਫਟ ਹੁੰਦਾ, ਤਾਂ ਬਾਰ-ਬਾਰ ਖਰਾਬ ਹੋਣ ਲੱਗ ਜਾਂਦਾ, ਸੌਰੀ, ਬਾਰ-ਬਾਰ ਖਰਾਬ ਹੋਣ ਲੱਗ। ਫਿਰ ਕੀ ਕਰਨਾ ਅਸੀਂ? 10 ਗ੍ਰਾਮ ਲੈਣੇ ਹੈਗੇ ਇਹਦੇ ਪੱਤੇ, ਤੋਲ ਲੈਣੇ ਆ, ਛੋਟੇ ਛੋਟੇ ਕੰਡੇ ਅੱਜ ਕੱਲ੍ਹ ਮਿਲ ਜਾਂਦੇ ਆ। 10 ਗ੍ਰਾਮ ਪੱਤੇ ਲੈ ਲੈਣੇ ਆ ਬਿੱਲ ਦੇ, ਉਹਦੇ ਵਿੱਚ ਸੱਤ ਕਾਲੀਆਂ ਮਿਰਚਾਂ ਪਾਉਣੀਆਂ ਹੈਗੀਆਂ ਤੇ 10 ਗ੍ਰਾਮ ਅਸੀਂ ਉਹਦੇ 'ਚ ਮਿਸ਼ਰੀ ਪਾਉਣੀ ਆ। ਤਾਂ ਇਹਨਾਂ ਨੂੰ ਅਸੀਂ ਪੀਸ ਕੇ ਇਹਦਾ ਸ਼ਰਬਤ ਤਿਆਰ ਕਰਕੇ ਪੀਣਾ, ਠੀਕ ਹੈ। ਇਹ ਜਿਹੜੇ ਪੱਤੇ ਹੈਗੇ ਆ, ਇਹਨਾਂ ਨੂੰ ਵੀ ਗ੍ਰਾਈਂਡ ਕਰਕੇ, ਇਹਨਾਂ ਨੂੰ ਨਿਚੋੜ ਕੇ ਉਹਦਾ ਜਿਹੜਾ ਜੂਸ ਨਿਕਲ ਜੂਗਾ ਤੇ ਵਿੱਚੇ ਤੁਸੀਂ ਕਾਲੀਆਂ ਮਿਰਚਾਂ ਵਗੈਰਾ ਸਾਰਾ ਕੁਝ ਪਾ ਕੇ ਉਹਨੂੰ ਪੀ ਲਓ। ਨਾ ਵੀ ਉਹਨੂੰ ਨਿਚੋੜੋ ਤਾਂ ਵੀ ਤੁਸੀਂ ਇਹਦੇ ਵਿੱਚ ਪਾਣੀ ਐਡ ਕਰਕੇ ਉਹਨੂੰ ਪੀ ਸਕਦੇ ਆ। ਜੇ ਕਈਆਂ ਦੇ ਵਿੱਚ ਇੱਥੇ ਸੀਨੇ 'ਚ ਜਲਨ ਹੋ ਜਾਂਦੀ ਹੈ, ਪੇਟ 'ਚ ਜਲਨ ਹੁੰਦੀ ਆ, ਤਾਂ ਫਿਰ ਤੁਸੀਂ ਕੀ ਕਰਨਾ ਹੈਗਾ, ਇਹਦੇ ਪੱਤੇ 20 ਗ੍ਰਾਮ ਲੈਣੇ ਆ, ਅੱਧਾ ਕਿਲੋ ਪਾਣੀ ਲੈਣਾ, ਉਹਨਾਂ ਦੇ ਵਿੱਚ ਉਬਾਲ ਕੇ ਤੇ ਉਹਨੂੰ 3 ਘੰਟੇ, ਮਤਲਬ ਕਿ 3 ਘੰਟੇ ਦੇ ਬਾਅਦ 20-20 ਗ੍ਰਾਮ ਉਹ ਪਾਣੀ ਪਿਆਈ ਜਾਣਾ। ਮੂੰਹ ਸੁੱਕਦਾ ਬਾਰ-ਬਾਰ ਕਈਆਂ ਵਾਰ ਗਰਮੀ ਦੇ ਵਿੱਚ, ਆਪਾਂ ਕਹਿੰਦੇ ਨਾ ਠੰਡਾ ਪੀ ਲਈਏ। ਕਿਉਂ ਉਹ ਮੂੰਹ ਸੁੱਕਦਾ ਹੁੰਦਾ? ਕਈ ਵਾਰ ਆਪਾਂ ਨੂੰ ਅੰਦਰ ਗਰਮੀ ਪਈ ਹੁੰਦੀ ਆ, ਆਪਾਂ ਉਹ ਤਾਂ ਕੋਲਡ ਡਰਿੰਕ ਪੀ ਜਾਂਦੇ ਆ, ਆਈਸਕ੍ਰੀਮ ਖਾਈ ਜਾਂਦੇ ਆ ਬਾਰ-ਬਾਰ, ਹੈ ਨਾ? ਜਿੰਨੀ ਤੁਸੀਂ ਆਈਸਕ੍ਰੀਮ ਖਾਓਗੇ ਤਾਂ ਓਨਾ ਤੁਹਾਡਾ ਜਿਹੜਾ ਹੈਗਾ ਮੂੰਹ ਸੁੱਕੂਗਾ। ਹੁਣ ਅੱਗੇ ਪਿਛਲੇ ਪੁਰਾਣੇ ਜ਼ਮਾਨਿਆਂ ਦੇ ਵਿੱਚ ਕੀ ਸੀ, ਆਪਣੇ ਘਰ ਕੋਈ ਆਉਂਦਾ ਸੀ ਤਾਂ ਲੱਸੀ ਦਿੰਦੇ ਸੀ, ਸ਼ਿਕੰਜਵੀ ਬਣਾ ਕੇ ਦਿੰਦੇ ਸੀ। ਤਾਂ ਉਹ ਇੱਕ ਤਾਂ ਵਿਟਾਮਿਨ ਸੀ ਚਲਿਆ ਗਿਆ ਅਗਲੇ ਦੇ ਅੰਦਰ, ਹੈ ਨਾ? ਤਾਂ ਇੱਕ ਉਹ ਜਿਹੜੀ ਲੱਸੀ ਸੀਗੀ, ਚਿਹਰੇ ਤੇ ਵੀ ਗਲੋ ਲਿਆਉਂਦੀ ਸੀ, ਹਾਜ਼ਮੇ ਵਾਸਤੇ ਬੜੀ ਦਰੁਸਤ ਸੀ, ਤਾਂ ਕੈਲਸ਼ੀਅਮ ਬਹੁਤ ਜ਼ਿਆਦਾ ਸੀ, ਹੱਡੀਆਂ ਬਹੁਤ ਮਜ਼ਬੂਤ ਹੁੰਦੀਆਂ ਸੀਗੀਆਂ, ਹੈ ਨਾ? ਤੇ ਸਾਰੇ ਜਿਹੜੇ ਪੁਰਾਣੇ ਲੋਕ ਇਸੇ ਕਰਕੇ ਤੰਦਰੁਸਤ ਸੀਗੇ। ਹੁਣ ਜਦੋਂ ਕੋਈ ਆਪਣੇ ਘਰਾਂ 'ਚ ਆਉਂਦਾ ਤਾਂ ਆਪਾਂ ਕੀ ਕਹਿੰਦੇ, ਕੋਕ ਲਿਆਓ, ਹੈ ਨਾ, ਕੋਲਡ ਡਰਿੰਕ ਦਿਓ। ਤੇ ਆਪਾਂ ਜੇ ਨਹੀਂ ਵੀ ਲਿਆ ਕੇ ਦਿੰਦੇ ਤਾਂ ਲੋਕ ਆਪ ਵੀ ਗੁੱਸਾ ਕਰਦੇ ਆ ਵੀ ਸਾਨੂੰ ਕਿਉਂ ਨਹੀਂ ਕੁਛ ਦਿੱਤਾ ਪੀਣ ਵਾਸਤੇ ਇਹਨਾਂ ਨੇ, ਹੈ ਨਾ, ਚਾਹ ਹੀ ਰੱਖਤੀ ਮੂਹਰੇ, ਪਾਣੀ ਦੇ ਤਾ ਸਿੰਪਲ। ਪਰ ਪਾਣੀ 100 ਗੁਣਾ ਚੰਗਾ ਸਿੰਪਲ। ਕੋਲਡ ਡਰਿੰਕ ਵਗੈਰਾ ਅਵੋਇਡ ਕਰੋ, ਆਈਸਕ੍ਰੀਮ ਵਗੈਰਾ ਅਵੋਇਡ ਕਰੋ। ਇੱਦਾਂ ਦਾ ਸ਼ਰਬਤ ਘਰਾਂ 'ਚ ਬਣਾ ਕੇ ਪੀਓ। ਹਰ ਬਿਮਾਰੀ ਦਾ ਇਲਾਜ ਹੈ ਬਿੱਲ। ਹੁਣ ਅਗਰ ਕਿਸੇ ਨੂੰ ਸ਼ੂਗਰ ਆ ਤਾਂ ਇਹਦੇ 20 ਗ੍ਰਾਮ ਪੱਤੇ ਆ ਜਿਹੜੇ, ਤੁਸੀਂ ਉਹਨਾਂ ਨੂੰ ਸੁਕਾ ਕੇ ਪੀਸ ਲੈਣਾ, ਉਹਦੇ 'ਚ ਪੰਜ ਸੱਤ ਕਾਲੀਆਂ ਮਿਰਚਾਂ ਪਾਉਣੀਆਂ ਉਹਦੇ ਵਿੱਚ ਵੀ, ਤੇ ਖਾਲੀ ਪੇਟ ਉਹਦਾ ਚੂਰਨ ਲੈ ਲਓ ਥੋੜ੍ਹਾ ਜਿਹਾ ਸਵੇਰੇ ਉੱਠਣ ਸਾਰ, ਤਾਂ ਸ਼ੂਗਰ ਆ ਜਿਹੜੀ ਉਹ ਕੰਟਰੋਲ ਹੋ ਜੂਗੀ ਹੌਲੀ ਹੌਲੀ। ਤੁਸੀਂ ਆਪਣੀ ਮੈਡੀਸਨ ਨਹੀਂ ਛੱਡਣੀ, ਤੁਸੀਂ ਉਹਦੇ ਨਾਲ ਨਾਲ ਇਹਨੂੰ ਦੇਸੀ ਨੂੰ ਟਰਾਈ ਕਰ ਸਕਦੇ ਹੋ। ਜਦੋਂ ਤੁਸੀਂ ਇਹਨੂੰ ਟਰਾਈ ਕਰੋਗੇ, ਹੌਲੀ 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 ਕੀ ਹੋਊਗਾ, ਤਾਂ ਇਹਦਾ ਆਪਣਾ ਅੰਦਰੋਂ ਜਿਹੜਾ ਸਿਸਟਮ ਹੈਗਾ ਉਹ ਦੇਸੀ ਚੀਜ਼ਾਂ ਹੌਲੀ ਹੌਲੀ ਸੈੱਟ ਹੁੰਦਾ ਹੁੰਦਾ, ਕਿਉਂਕਿ ਅਸੀਂ ਮੈਡੀਸਨ ਜਿਹੜੀ ਖਾਂਦੇ ਹਾਂ, ਉਹ ਤੁਰੰਤ ਇੰਸਟੈਂਟ ਸਾਨੂੰ ਰਿਲੀਫ ਮਿਲਣ ਵਾਸਤੇ ਡਾਕਟਰ ਦਿੰਦੇ ਆ, ਔਰ ਲੈਣੀ ਵੀ ਚਾਹੀਦੀ ਆ, ਕਿਉਂਕਿ ਆਪਾਂ ਵੇਟ ਕਰੀਏ ਵੀ ਇਹਨੂੰ ਆਪਾਂ ਖਾਂਦੇ ਹਾਂ ਤਾਂ ਓਨੇ ਦਿਨਾਂ 'ਚ ਆਪਣਾ ਜਿਹੜਾ ਸ਼ੂਗਰ ਲੈਵਲ ਉਹ ਕਿਤੇ ਦੀ ਕਿਤੇ ਚਲਿਆ ਜਾਵੇ, ਹੈ ਨਾ? ਤਾਂ ਇੱਕ ਜਿਵੇਂ ਇਹਦੇ ਜਿਹੜੇ ਪੱਤੇ ਆ, ਤੁਲਸੀ ਦੇ ਪੱਤੇ ਆ, ਇਹਨਾਂ ਨੂੰ ਪੀਹ ਲਓ 5-10 ਪੱਤਿਆਂ ਨੂੰ ਤੇ ਖਾਲੀ ਪੇਟ ਲਓ ਤੇ 1 ਘੰਟਾ ਕੁਛ ਨਾ ਖਾਓ। ਜੇ ਤੁਸੀਂ ਉਹ ਚੂਰਨ ਨਹੀਂ ਬਣਾ ਸਕਦੇ ਤਾਂ 1 ਘੰਟਾ ਤੁਸੀਂ ਇਹਨੂੰ ਕੁਛ ਨਹੀਂ ਖਾਣਾ।
ਤੇ ਇਹਦਾ ਮਤਲਬ ਕਿ ਇਹਦੇ ਇੰਨੇ ਕੁ ਫਾਇਦੇ ਆ, ਮੈਂ ਤੁਹਾਨੂੰ ਕੀ ਦੱਸਾਂ। ਗੁਣਾਂ ਨਾਲ ਭਰਪੂਰ ਹੈ ਬਿੱਲ ਦਾ ਦਰਖਤ। ਇੱਕ ਇੱਕ ਫਾਇਦਾ ਤੁਹਾਨੂੰ ਮੈਂ ਕੱਲਾ ਕੱਲਾ ਗਿਣਾਉਣ ਲੱਗਾ ਨਾ, ਤੇ ਮੈਨੂੰ ਲੱਗਦਾ ਮੇਰੀ ਵੀਡੀਓ ਬਹੁਤ ਲੰਬੀ ਹੋ ਜੂਗੀ। ਤੇ ਮੈਂ ਕਿਹਾ ਮੇਨ ਮੇਨ ਟੌਪਿਕ, ਜਿੰਨੀਆਂ ਅੱਜ ਸਾਨੂੰ ਬਿਮਾਰੀਆਂ ਸਭ ਨੂੰ ਲੱਗੀਆਂ ਘਰਾਂ ਦੇ ਵਿੱਚ ਆਪਣੇ, ਕੋਈ ਨਾ ਕੋਈ ਗੁਰਦਿਆਂ ਦਾ ਮਰੀਜ਼ ਆ, ਕੋਈ ਲਿਵਰ ਦਾ ਮਰੀਜ਼ ਆ, ਕੋਈ ਫੈਟੀ ਲਿਵਰ ਆ, ਕਿਸੇ ਦਾ ਲਿਵਰ ਵੀਕ ਆ, ਹੈ ਨਾ, ਕਿਸੇ ਦੇ ਗੁਰਦੇ ਫੇਲ ਆ, ਕਿਸੇ ਦਾ ਬਲੱਡ ਗਾੜ੍ਹਾ ਹੈ, ਕਿਸੇ ਨੂੰ ਹਾਜ਼ਮਾ ਖਰਾਬ ਆ, ਭੁੱਖ ਨਹੀਂ ਲੱਗਦੀ, ਹੈ ਨਾ। ਬਹੁਤ ਮਤਲਬ ਹਰ ਘਰ ਦੇ ਵਿੱਚ ਇਹ ਕੁਛ ਨਾ ਕੁਛ ਹੈਗਾ। ਹੁਣ ਇੱਕ ਜਿਹੜੀ ਮੇਨ ਪ੍ਰੋਬਲਮ ਹੈਗੀ ਆ, ਮੇਲਸ ਦੇ ਵਿੱਚ ਜ਼ਿਆਦਾਤਰ ਹੈ ਕਿ ਪਿਸ਼ਾਬ ਖੁੱਲ੍ਹ ਕੇ ਨਹੀਂ ਆਉਂਦਾ। ਇਹ ਕੋਈ ਸ਼ਰਮ ਵਾਲੀ ਗੱਲ ਨਹੀਂ ਹੈਗੀ, ਇਹ ਬਹੁਤ ਵੱਡੀ ਬਿਮਾਰੀ ਆ ਕਿ ਜੇ ਸਾਡੇ ਅੰਦਰੋਂ ਗੰਦਗੀ ਜਿਹੜੀ ਉਹ ਨਹੀਂ ਨਿਕਲੂਗੀ ਤਾਂ ਸਾਡਾ ਜਿਹੜਾ ਸਰੀਰ ਆ ਉਹ ਸਹੀ ਕਿਵੇਂ ਹੋਊਗਾ? ਤਾਂ ਕੀ ਕਰਨਾ ਹੈਗਾ ਤੁਸੀਂ, ਪਿਸ਼ਾਬ ਜੇ ਅਗਰ ਖੁੱਲ੍ਹ ਕੇ ਨਹੀਂ ਆਉਣਾ ਤਾਂ ਜੇ ਇਹਦਾ ਫਲ ਤਾਜ਼ਾ ਤੋੜਨਾ, ਉਹਦਾ ਗੁੱਦਾ ਕੱਢਣਾ ਤੇ ਉਹਨੂੰ ਮਿਕਸੀ ਦੇ ਵਿੱਚ ਗ੍ਰਾਈਂਡ ਕਰ ਲੈਣਾ। ਗ੍ਰਾਈਂਡ ਕਰਕੇ ਉਹਦੇ ਵਿੱਚ ਤੁਸੀਂ ਮਿਸ਼ਰੀ ਪਾਉਣੀ ਆ ਤੇ ਥੋੜ੍ਹਾ ਜਿਹਾ ਦੁੱਧ ਪਾਉਣਾ ਠੰਡਾ, ਤੇ ਫਿਰ ਤੁਸੀਂ ਇਹਨੂੰ ਸਾਰੇ ਨੂੰ ਛਾਣ ਕੇ ਪੀ ਲਓ, ਠੀਕ ਹੋ ਜਾਓਗੇ। ਜਦੋਂ ਤੁਸੀਂ ਇਹਨੂੰ ਪੀਓਗੇ ਨਾ, ਮਤਲਬ ਕਿ ਤੁਹਾਨੂੰ ਐਂ ਲੱਗੂਗਾ ਵੀ ਮੈਨੂੰ ਕੋਈ ਰੋਗ ਨਹੀਂ। ਤੁਸੀਂ ਦੇਖੋਗੇ ਘੰਟੇ 2 ਘੰਟੇ ਦੇ ਵਿੱਚ ਵਿੱਚ ਤੁਹਾਡਾ ਜਿਹੜਾ ਬਾਥਰੂਮ ਖੁੱਲ੍ਹ ਕੇ ਤੁਹਾਡਾ ਬਲੈਡਰ ਬਿਲਕੁਲ ਕਲੀਅਰ ਹੋ ਜਾਊਗਾ, ਯੂਰਿਨ ਬਲੈਡਰ, ਤੇ ਪੇਟ ਵੀ ਜਿਹੜਾ ਤੁਹਾਡਾ ਬਿਲਕੁਲ ਨਾਲ ਲੱਗ ਜਾਊਗਾ। ਕਈ ਵਾਰ ਜਦੋਂ ਯੂਰਿਨ ਪਾਸ ਨਹੀਂ ਹੁੰਦਾ ਤਾਂ ਪੇਟ ਵੀ ਫੁੱਲ ਜਾਂਦਾ, ਤਾਂ ਬੜੀ ਤਕਲੀਫ ਹੁੰਦੀ ਹੈ, ਕਿਸੇ ਨਾਲ ਗੱਲ ਕਰਨ ਨੂੰ ਦਿਲ ਨਹੀਂ ਕਰਦਾ ਹੈਗਾ। ਤਾਂ ਇਦਾਂ ਦੇ ਜਦੋਂ ਤੁਹਾਨੂੰ ਸਿੰਪਟਮ ਹੁੰਦੇ ਆ, ਆਮ ਤੌਰ ਤੇ ਆਪਣੇ ਜੇ ਕਿਤੇ ਨਹੀਂ ਵੀ ਤੁਹਾਨੂੰ ਬਿੱਲ ਦਾ ਦਰਖਤ ਮਿਲਦਾ ਤਾਂ ਮੰਦਰਾਂ ਦੇ ਵਿੱਚ ਤਾਂ ਆਮ ਲੱਗੇ ਮਿਲ ਜਾਂਦੇ ਆ। ਨਰਸਰੀਆਂ ਦੇ ਵਿੱਚ ਬਿੱਲ ਦੇ ਦਰਖਤ ਬਹੁਤ ਲੱਗੇ ਮਿਲ ਜਾਂਦੇ ਆ। ਅੱਜ ਕੱਲ੍ਹ ਤਾਂ ਲੋਕੀ ਘਰਾਂ 'ਚ ਵੀ ਲਾ ਲੈਂਦੇ ਆ, ਬਾਹਰ ਲੱਗੇ ਹੁੰਦੇ ਘਰਾਂ ਦੇ, ਫਿਰ ਐਡੇ ਐਡੇ ਵੱਡੇ ਵੱਡੇ ਫਰੂਟ ਲੱਗੇ ਉਹਨਾਂ ਨੂੰ, ਆਪਾਂ ਕਹਿੰਦੇ ਇਹ ਕੀ ਕਰਨਾ। ਜੇ ਸਾਡੇ ਕੋਲੇ ਹੋਰ ਕੁਝ ਵੀ ਨਹੀਂ ਨਾ, ਤਾਂ ਮਾਰਕੀਟ ਦੇ ਵਿੱਚੋਂ ਬਣਿਆ ਬਣਾਇਆ ਬਿੱਲ ਦਾ ਮੁਰੱਬਾ ਵੀ ਮਿਲ ਜਾਂਦਾ, ਤਾਂ ਅਸੀਂ ਉਹ ਮੁਰੱਬਾ ਵੀ ਟਰਾਈ ਕਰ ਸਕਦੇ ਹਾਂ। ਅਗਰ ਤੁਸੀਂ ਉਹ ਮੁਰੱਬਾ ਖਾਂਦੇ ਹੀ ਰਹਿੰਦੇ ਆ, ਥੋੜ੍ਹਾ ਜਿਹਾ ਖਾਣ 'ਚ ਹੁੰਦਾ, ਮਤਲਬ ਕਿ ਜ਼ਿਆਦਾ ਹੀ ਉਹ ਬਾਹਲਾ ਆਪਾਂ ਨੂੰ ਸ਼ੌਕੀਨ, ਜਿਹੜੇ ਆਪਾਂ ਅੱਜ ਕੱਲ੍ਹ ਟੇਸਟ ਬਾਹਲੇ ਬਣੇ ਆਪਣੇ, ਉਹ ਨਹੀਂ ਲੱਗਦਾ। ਪਰ ਜੇ ਤੁਸੀਂ ਖਾ ਲਓਗੇ ਤਾਂ ਜ਼ਿੰਦਗੀ ਭਰ ਤੰਦਰੁਸਤ ਰਹੋਗੇ। ਤਾਂ ਅੱਜ ਦੀ ਮੇਰੀ ਜਾਣਕਾਰੀ ਤੁਹਾਨੂੰ ਕਿਵੇਂ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਿਓ, ਕਿਉਂਕਿ ਨਵੀਆਂ ਚੀਜ਼ਾਂ ਆਪਣੇ ਵਾਸਤੇ। ਜਿਹੜੇ ਸਾਡੇ ਪੁਰਾਣੇ ਬਜ਼ੁਰਗ ਆ, ਉਹ ਇਹਨਾਂ ਚੀਜ਼ਾਂ ਨਾਲ ਹੀ 100-100 ਸਾਲ, 150-150 ਸਾਲ ਦੇ ਹੋ ਕੇ ਗਏ ਆ। ਚਲੋ ਠੀਕ ਆ, ਆਪਾਂ ਜਾਣਾ ਤਾਂ ਸਭ ਨੇ ਹੀ ਆ, ਬਟ ਆਪਾਂ ਜਿੰਨੀ ਦੇਰ ਰਹੀਏ ਕਿਸੇ ਤੇ ਬੋਝ ਤਾਂ ਨਾ ਬਣੀਏ ਨਾ। ਤੰਦਰੁਸਤ ਰੱਖੀਏ ਆਪਣੇ ਆਪ ਨੂੰ। ਜੇ ਆਪਾਂ ਖੁਦ ਤੰਦਰੁਸਤ ਆ ਤਾਂ ਸਾਰੀ ਫੈਮਿਲੀ ਤੰਦਰੁਸਤ ਆ। ਤਾਂ thank you so much, all the best, God bless you. ਮਿਲਦੇ ਹਾਂ ਕਿਸੇ ਇੱਕ ਹੋਰ ਨਵੀਂ ਇਨਫੋਰਮੇਸ਼ਨ ਦੇ ਨਾਲ।